ਘਰ ਵਾ ਤੇ ਕਿਤੇ ਕੁਛ ਨਹੀਂ ਹੈਗਾ ਤੇ ਵੇਖ ਕਿੱਦਾਂ ਰੱਜ ਕੇ ਪਿਆ ਵਾ। ਇਹਨੂੰ ਇੰਨਾ ਨਹੀਂ ਪਤਾ ਵੀ ਰੋਟੀ ਰਾਤ ਨੂੰ ਕਾਹਨਾਂ ਖਾਣੀ ਹੈ। ਕੀ ਹੁਣ ਮੈਂ ਕਰਾਂ, ਦੱਸ ਕੀ ਬਣਾਵਾਂ? ਜੇ ਨਾ ਕੁਛ ਧਰਿਆ ਫੇਰ ਇਹਨੇ ਦੂਜੇ ਰੁੱਖ ਪੈਣਾ ਵਾ ਵੀ ਧਰਿਆ ਨਹੀਂ ਆ। ਇੰਨੀ ਵਧੀਆ ਕੋਠੀ ਸੀ, ਉਹ ਵੀ ਵੇਖ ਗਈ ਤੇ ਆਪ ਲਿਆ ਕੇ ਤੇ ਸ਼ੈੱਡ ਜਿਹੀ ਚ ਵਾੜਤਾ ਵਾ ਹੁਣ। ਚੱਲ ਕੋਈ ਨਹੀਂ, ਵੇਖਦੀ ਆਂ ਇਹਨੂੰ ਠਾਲ ਕੇ, ਇੱਕ ਕਿਹੜਾ ਸਿੱਧੇ ਮੂੰਹ ਪੂਣਾ ਵਾ। ਵੇ ਉੱਠਦਾ ਨਹੀਂ ਆ?
ਕੀ ਹਨੇਰੀ ਆਈ ਆ?
ਨੇਰੀ ਕੀ ਆਉਣੀ ਆ, ਰਾਤ ਨੂੰ ਲੰਗਰ ਖਾਣਾ ਕਾਹੇ ਨਾ ਕਿ ਨਹੀਂ ਖਾਣਾ?
ਪਕਾ ਲਾ ਕਾਹੇ ਨਾ ਕਿ ਖਾਣਾ ਕਿਉਂ ਨਹੀਂ?
ਵੇ ਕੀ ਪਕਾਵਾਂ, ਕੁਛ ਨਹੀਂ ਹੈਗਾ ਘਰ ਤੇ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਖਾਣਾ ਕੀ ਆ ਰਾਤ ਨੂੰ।
ਉਹ ਨਹੀਂ ਹੈਗਾ ਤੇ ਮੰਗ ਲਿਆ ਇੱਥੋਂ ਗੁਆਂਢੀਆਂ ਘਰੋਂ।
ਹਾਏ ਹਾਏ, ਇਹੋ ਹੀ ਦਿਨ ਰਹਿ ਗਏ ਸੀ ਵੇਖਣ ਵਾਲੇ, ਹੁਣ ਮੈਨੂੰ ਮੰਗਣ ਤੋਰ ਦੇ ਤੇ ਤੂੰ ਰੱਜ ਕੇ ਤੇ ਪਿਆ ਰਿਹਾ ਕਰ। ਵੇ ਉੱਠ ਪਾ ਹੁਣ।
ਉਹ ਮੇਰੇ ਕੋਲ ਕਿੱਥੋਂ ਆਉਣੇ ਆ ਪੈਸੇ? ਜਾਂ ਮੰਗ ਲਿਆ ਇੱਥੋਂ।
ਹਾਏ ਰੱਬਾ, ਆ ਵੀ ਦਿਨ ਵੇਖਣੇ ਪੈਣੇ ਸੀ ਵੀ ਹੁਣ ਮੈਂ ਲੋਕਾਂ ਘਰ ਮੰਗਣ ਜਾਵਾਂ।
ਮੈਂ ਸਿਰ ਖਾਦਾ।
ਪਰ ਓਦਾਂ ਨਾ ਮੇਰੀਆਂ ਕੀਤੀਆਂ ਹੀ ਤੇ ਮੇਰੇ ਗਾੜੀ ਆਈਆਂ।
ਤੈਨੂੰ ਉਦੋਂ ਦਾਜ ਦਾ ਕੋਹੜ ਚੰਬੜਿਆ ਸੀ, ਘਰ ਉਜਾੜ ਕੇ ਰੱਖਤਾ ਮੇਰਾ।
ਹਾਏ ਵੇ ਮੈਂ ਉਜਾੜ ਕੇ ਰੱਖਤਾ ਵਾ, ਤੇਰੇ ਮਗਰ ਲੱਗ ਕੇ ਤੇ ਮੈਂ ਉਹਨਾਂ ਨੂੰ ਘਰੋਂ ਕੱਢਿਆ। ਇੱਕ ਉਹੋ ਜਿਹੇ ਔਂਤਰੇ ਲੋਕੀ ਜਿਹੜੇ ਸਾਨੂੰ ਜੀਣ ਨਹੀਂ ਦਿੰਦੇ ਵੀ ਦਸ ਕਿੱਲੇ ਤੁਹਾਡੇ ਤੇ ਤੁਹਾਡੇ ਮੁੰਡੇ ਦਾ ਕੀ ਆਇਆ ਵਾ। ਨਾ ਮੈਂ ਲੋਕਾਂ ਮਗਰ ਲੱਗਦੀ ਤੇ ਨਾ ਆਹ ਦਿਨ ਵੇਖਣੇ ਪੈਂਦੇ।
ਤੇਰੇ ਮਗਰ ਲੱਗ ਕੇ ਮੁੜ ਕੇ ਮੈਂ ਸ਼ਰਾਬ ਪੀਣੀ ਸ਼ੁਰੂ ਕੀਤੀ ਆ। ਖਾ ਲਾ ਹੁਣ ਜੋ ਖਾਦਾ ਜਾਂਦਾ ਤਾਂ।
ਹਾਏ ਰੱਬਾ, ਇਹ ਮੇਰੇ ਕੋਲ ਕੀ ਹੋ ਗਿਆ? ਉੱਦਾਂ ਨਾ ਸਿਆਣਿਆਂ ਨੇ ਸੱਚ ਹੀ ਕਿਹਾ ਵਾ ਵੈਸੇ ਵੀ ਜਿੱਦਾਂ ਦੀ ਕਰਨੀ ਆ ਨਾ ਉੱਦਾਂ ਦੀ ਭਰਨੀ ਪੈਂਦੀ ਹੈ, ਭਰਨੀ ਪੈਣ ਡਈ ਆ। ਜੇ ਮੈਨੂੰ ਪਤਾ ਹੁੰਦਾ ਵੀ ਮੈਨੂੰ ਆਹ ਦਿਨ ਵੇਖਣੇ ਪੈਣੇ ਤੇ ਮੈਂ ਤਾਂ ਉਹਨੂੰ ਕਦੀ ਵੀ ਨਾ ਘਰੋਂ ਕੱਢਦੀ। ਐਸੀ ਨਿੱਕੀ ਜਿਹੀ ਕੁੜੀ ਨੂੰ ਨਾ ਘਰੋਂ ਕੱਢਿਆ ਵਾ ਨਾ, ਸਾਡੇ ਘਰੋਂ ਤੇ ਜਿੱਦਾਂ ਨਾ ਬਰਕਤ ਹੀ ਖਤਮ ਹੋ ਗਈ ਹੈ। ਸਭ ਕੁਛ ਹੀ ਵੇਚ ਗਿਆ ਵਾ, ਆਹ ਸ਼ੈੱਡ ਜਿਹੀ ਰਹਿ ਗਈ ਹੈ। ਮੈਨੂੰ ਲੱਗਦਾ ਵਾ ਇੱਕ ਦਿਨ ਇਹ ਵੀ ਵਿਕ ਜਾਣੀ ਹੈ।
ਤਲਾਕ ਵੀ ਮਾਤਾ ਤੂੰ ਕਰਾਇਆ ਮੇਰਾ। ਸਿਰ ਨਾ ਖਾ ਹੁਣ ਮੇਰੇ ਸਿਰਹਾਣੇ ਬਹਿ ਕੇ।
ਵੇ ਜੇ ਮੇਰੇ ਕੋਲ ਗਲਤੀ ਹੋ ਹੀ ਗਈ ਆ ਤੇ ਹੁਣ ਤੂੰ ਕਿਸੇ ਪਾਸੇ ਲੱਗਣਾ ਹੀ ਨਹੀਂ ਆ, ਖਾਣਾ ਹੀ ਨਹੀਂ ਆ ਕੱਖ ਹੁਣ।
ਉੱਠ ਜਾ ਤੇ ਕਰ ਲਾ ਕੋਈ ਹੀਲਾ ਵਸੀਲਾ ਰਾਤ ਦੀ ਰੋਟੀ ਦਾ। ਚੱਲ ਤੈਨੂੰ ਤੇ ਕੋਈ ਫਿਕਰ ਨਹੀਂ ਆ, ਮੈਨੂੰ ਤੇ ਕਰਨਾ ਹੀ ਪੈਣਾ ਵਾ। ਹੁਣ ਮੈਂ ਜਾਨੀ ਆ, ਕਿਸੇ ਦੇ ਘਰੋਂ ਵੇਖ ਕੇ ਲਿਆਉਣੀ ਆ, ਜੇ ਤੇ ਕੁਛ ਮਿਲ ਜੂਗਾ ਤੇ ਲਿਆਉਣਾ ਤੇ ਮੈਨੂੰ ਪੈਣਾ ਹੀ ਆ। ਪਿਆ ਰਹਿ ਤੂੰ ਇੱਥੇ।
ਜਾ ਜਾ ਤੁਰੀ ਫਿਰ ਹੁਣ ਜਾ ਕੇ ਦਰ ਦਰ ਤੇ। ਇਹਨਾਂ ਘਰ ਉਜਾੜਤਾ ਮੇਰਾ ਤੇ ਹੁਣ ਤੈਨੂੰ ਖਾਣ ਦੀ ਪਈ। ਦਸਾਂ ਕਿੱਲਿਆਂ ਨਾਲ ਨਹੀਂ ਤੈਨੂੰ ਸਬਰ ਆਉਂਦਾ।
ਹੋਰ ਸੰਦੀਪ, ਕੀ ਕਰਨ ਡੇ ਹੋ?
ਕੁਝ ਨਹੀਂ, ਸਫਾਈ ਕਰਕੇ ਹਟੀ ਸੀ।
ਅੱਛਾ।
ਹਾਂਜੀ, ਤੁਸੀਂ ਕਿੱਥੋਂ ਆਏ?
ਉਹ ਦੋਸਤ ਮਿਲ ਗਏ ਮੇਰੇ।
ਅੱਛਾ ਅੱਛਾ।
ਹਾਂਜੀ, ਉਹ ਪੁੱਛਣ ਡੇ ਇੰਨੇ ਦੇਰ ਬਾਅਦ ਕਿੱਥੋਂ ਆਇਆ ਵਾਂ?
ਠੀਕ ਆ।
ਮੈਂ ਵੀ ਬਾਹਰੋਂ ਆਇਆ ਵਾਂ।
ਠੀਕ। ਆਹੋ, ਉਹਨਾਂ ਨੂੰ ਕਿਹੜਾ ਪਤਾ ਹੋਣਾ ਤੁਸੀਂ ਗਏ ਸੀ ਬਾਹਰ।
ਉਹ ਪਤਾ ਹੀ ਨਹੀਂ ਨਾ ਉਹਨਾਂ ਨੂੰ, ਨਾ ਕਦੀ ਫੋਨ ਤੇ ਗੱਲ ਹੋਈ ਆ।
ਠੀਕ ਹੈ, ਠੀਕ। ਹਾਂਜੀ।
ਹਾਂਜੀ।
ਚਲੋ, ਤੁਸੀਂ ਬਾਹਰ ਗਏ ਸੀ ਤੇ ਘਰ ਬਣ ਗਿਆ।
ਹੋਰ ਕੀ ਆ, ਉਹਦੀ ਸੱਸ ਕਿੰਨੀਆਂ ਗੱਲਾਂ ਕਰਦੀ ਹੁੰਦੀ ਸਾਨੂੰ।
ਸਹੀ ਗੱਲ ਆ।
ਜੇ ਕੋਈ ਮੈਂ ਕਮਾਇਆ ਵਾ ਫੇਰ ਹੀ ਘਰ ਬਣਿਆ ਵਾ।
ਸਹੀ, ਇਹ ਤੇ ਗੱਲ ਸਹੀ ਆ।
ਉਹਨਾਂ ਦੀ ਸੁਣ ਲਾ ਸੱਚ, ਮੈਂ ਸ਼ਹਿਰ ਨਹੀਂ ਗਿਆ ਗੱਲ, ਉਹਨਾਂ ਦੇ ਪਿੰਡ ਦਾ ਬੰਦਾ ਮਿਲਿਆ ਮੈਨੂੰ।
ਹਾਂਜੀ। ਅੱਛਾ, ਕੀ ਕਹਿੰਦਾ?
ਉਹ ਲਵਲੀ ਉਹਨਾਂ ਦਾ ਬਹੁਤ ਬੁਰਾ ਹਾਲ ਹੀ ਆ।
ਕੀ ਗੱਲ ਹੋਈ ਹੈ?
ਪੈਲੀ ਸਾਰੀ ਵੇਚ ਗਈ ਉਹ ਮਾਈ ਉਹਨਾਂ ਦੀ ਨਾ, ਦਰ ਦਰ ਠੋਕਰਾਂ ਖਾਣ ਡਈ ਓ, ਮੰਗ ਕੇ ਲਿਆਉਂਦੀ ਓ।
ਇੱਦਾਂ ਹੀ ਹੋਣੀ ਚਾਹੀਦੀ ਉਹਨਾਂ ਨਾਲ।
ਹੋਣੀ ਚਾਹੀਦੀ। ਵੇਖ ਲਾ, ਦਾਜ ਦੇ ਲੋਭੀ ਮੈਂ ਕਿਹਾ ਨਾ ਬੁਰਾ ਹਾਲ ਹੋਣਾ, ਉਹੀ ਹੋਇਆ ਜੋ ਹੋਣਾ ਸੀ।
ਗਰੀਬ ਘਰ ਦੀ ਧੀ ਨਾਲ ਇੱਦਾਂ ਕੀਤਾ ਨਾ, ਅੱਗੇ ਆਉਣੀਆਂ ਸੀ ਇਹਨਾਂ ਦੇ।
ਤੇ ਵੇਖ ਲਾ, ਰੁਪਿੰਦਰ ਵੀ ਆਪਣਾ ਕੰਮ ਕਰਨ ਡਈ ਆ, ਬਾਬੇ ਨੇ ਮੇਰੀ ਸੁਣ ਲਈ, ਮੈਂ ਵੀ ਬਾਹਰੋਂ ਹੋ ਆਇਆ ਵਾਂ, ਕਿੰਨਾ ਵਧੀਆ ਘਰ ਬਣ ਗਿਆ ਸਾਡਾ।
ਸਹੀ ਗੱਲ ਵਾ, ਉਹਨਾਂ ਨੂੰ ਤਾਂ ਇੱਦਾਂ ਚਾਹੀਦੀ ਸੀ। ਮੈਨੂੰ ਤਾਂ ਪਤਾ ਸੀ ਕਿ ਇੱਦਾਂ ਹੀ ਹੋਣਾ ਉਹਨਾਂ ਨਾਲ।
ਚੱਲ ਇਹ ਆ, ਅਸੀਂ ਤੇ ਪਰਮਾਤਮਾ ਨੂੰ ਡਰ ਕੇ ਕਹਿੰਦੇ ਆ, ਸਾਨੂੰ ਵਧੀਆ ਰੁਜ਼ਗਾਰ ਦਿੱਤਾ ਰੱਬ ਨੇ, ਵਧੀਆ ਸੁਣ ਲਿਆ। ਭਲਾ ਹੋਵੇ ਜੋਬਨ ਭਾਈ ਦਾ, ਉਹਨਾਂ ਹੀ ਕੰਮ ਲੱਭ ਕੇ ਦਿੱਤਾ, ਉਹਨਾਂ ਹੀ ਬਾਹਰ ਭੇਜਿਆ, ਉਹਨਾਂ ਹੀ ਪੈਸੇ ਲਾਏ।
ਨਹੀਂ ਨਹੀਂ, ਭਾਜੀ ਨੇ ਬੜਾ ਸਾਥ ਦਿੱਤਾ ਸਾਡਾ। ਅਸੀਂ ਗਰੀਬ ਵੀ ਨਾ ਤਾਂ ਵੀ ਉਹਨਾਂ ਨੇ ਸਾਥ ਦਿੱਤਾ।
ਜੇ ਉਹ ਨਾ ਲੱਤ ਲਾਉਂਦੇ, ਮੈਂ ਕਿੱਦਾਂ ਬਾਹਰ ਜਾਣਾ ਸੀ?
ਨਹੀਂ ਤਾਂ ਉਹ ਕਹਿ ਵੀ ਸਕਦੇ ਸੀ ਇਹ ਗਰੀਬ ਹੈਗੇ, ਕਿੱਥੋਂ ਦੇਣਾ ਇਹਨਾਂ ਨੇ।
ਵੇਲਾ ਆਪਣੇ ਕੰਮ ਤੋਂ ਨਾ ਕੱਢ ਕੇ ਬਾਹਰ ਦੇ ਕਾਗਜ਼ ਲਾਏ, ਫਿਰ ਕੰਮ ਬਣਿਆ। ਨਹੀਂ ਤੇ ਕੌਣ ਚਾਹੁੰਦਾ ਵਾ ਮੇਰਾ ਕੰਮ ਇਹਦਾ ਬੰਦ ਹੋਏ ਤੇ ਫਿਰ ਬੰਦਾ ਚੱਲ ਜੇ ਮੇਰੇ ਕੋਲ।
ਤੇ ਤੁਸੀਂ ਭਾਜੀ ਨੂੰ ਵੀ ਮਿਲ ਆਉਣਾ ਸੀ ਜਾ ਕੇ।
ਨਹੀਂ, ਭਾਈ ਨੂੰ ਮਿਲ ਕੇ ਆਇਆ ਮੈਂ।
ਅੱਛਾ, ਮਿਲ ਆਏ ਸੀ?
ਭਾਈ ਨੂੰ ਮਿਲ ਕੇ ਆਇਆ, ਡੱਬਾ ਦੇ ਕੇ ਆਇਆ ਮੈਂ ਵੀ ਬਾਹਰੋਂ ਆਇਆ ਮੈਂ।
ਅੱਛਾ ਅੱਛਾ, ਚਲੋ ਵਧੀਆ ਵਾ।
ਹਾਂਜੀ, ਤੇ ਮੇਰੀ ਗੱਲ ਸੁਣ, ਇੱਕ ਰਿਸ਼ਤੇ ਦੀ ਗੱਲ ਦੱਸਣ ਡੇ ਸੀ।
ਹਾਂਜੀ। ਰਿਸ਼ਤੇ ਦੀ ਗੱਲ ਆ?
ਉਹ ਮੇਰਾ ਫਰੈਂਡ ਨਹੀਂ ਆ ਬਾਹਰ ਹੀ ਮੇਰੇ ਨਾਲ, ਤੇ ਉਹਨਾਂ ਦੇ ਪਿੰਡ ਦਾ ਹੀ ਮੁੰਡਾ ਵਾ, ਤੇ ਉਹ ਕਹਿੰਦੇ ਮੁੰਡਾ ਬੜਾ ਚੰਗਾ ਅੰਮ੍ਰਿਤਧਾਰੀ ਮੁੰਡਾ ਵਾ।
ਹਾਂਜੀ। ਅੱਛਾ। ਤੇ ਵਿਆਹਿਆ ਕਿ ਜਾਂ ਕੁਆਰਾ ਵਾ?
ਨਹੀਂ, ਵਿਆਹ ਹੀ ਆ, ਉਹਨਾਂ ਦਾ ਵੀ ਤਲਾਕ ਹੋ ਗਿਆ ਕਿਤੇ, ਪਤਾ ਨਹੀਂ ਕੀ ਗੱਲਬਾਤ ਹੋਈ, ਇਹ ਨਹੀਂ ਪਤਾ ਮੈਨੂੰ।
ਸਾਰੀ ਪੁੱਛਗਿੱਛ ਕਰਕੇ ਨਾ ਫੇਰ ਹੀ ਰਿਸ਼ਤਾ ਕਰਿਓ, ਮੈਨੂੰ ਤਾਂ ਡਰ ਹੀ ਲੱਗਦਾ ਵਾ।
ਇਹ ਜਿੱਦਾਂ ਜਿੱਦਾਂ ਉਹਨਾਂ ਦੱਸਿਆ ਨਾ, ਕਹਿੰਦੇ ਮੁੰਡੇ ਦੀ ਪੂਰੀ ਗਰੰਟੀ ਆ। ਤੇ ਮੇਰੀ ਗੱਲ ਸੁਣ, ਆਪਾਂ ਪਤਾ ਕਿੱਦਾਂ ਕਰਾਂਗੇ, ਦੋਵੇਂ ਜਾਂਦੇ ਹੈਗੇ ਸਕੂਲੇ, ਅਗਮ ਵੀ ਜਾਂਦਾ ਵਾ, ਰੀਤ ਵੀ ਜਾਂਦੀ ਹੈ। ਰੀਤ ਨੂੰ ਨਾ ਆਪਾਂ ਇੱਥੇ ਰੱਖ ਲੈਣਾ,
ਨਹੀਂ, ਰੀਤ ਨੂੰ ਤਾਂ ਪੱਕਾ ਰੱਖ ਲੈਣਾ ਇੱਥੇ ਆਪਾਂ।
ਆਪਣੀ ਕੁੜੀ ਬਣਾ ਕੇ ਨਾ ਇੱਥੇ ਰੱਖ ਲਈਏ।
ਮਾੜਾ ਚੰਗਾ ਵਿਆਹ ਕਰਾਂਗੇ ਉਹਦਾ ਵੀ।
ਨਹੀਂ ਨਹੀਂ ਕਰਾਂਗੇ ਕਰਾਂਗੇ ਕਿਉਂ ਨਹੀਂ, ਇਹ ਆ ਰੁਪਿੰਦਰ ਦਾ ਕਰਦੀ ਹੈ ਕਿਤੇ।
ਹਾਂਜੀ। ਤੇ ਜੇ ਰੁਪਿੰਦਰ ਨਾ ਮੰਨੀ, ਉਹਨਾਂ ਵੀ ਸਲਾਹ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਤੂੰ ਸਲਾਹ ਕਰ ਲਾ।
ਚਲੋ ਵੇਖਦੀ ਆ ਗੱਲ ਕਰਕੇ ਕੀ ਕਹਿੰਦੀ ਆ, ਜੇ ਨਾ ਮੰਨੀ ਤੇ ਫੇਰ, ਕਿਉਂਕਿ ਉਹ ਤੇ ਪਹਿਲਾਂ ਹੀ ਬੜੀ ਡਰੀ ਆ ਤੇ।
ਉਹ ਤੇ ਕਹਿੰਦੀ ਆ, ਡਰ ਵੀ ਉਹਦਾ ਸੱਚਾ ਵਾ, ਉਹ ਤੇ ਕਹਿੰਦੀ ਆ ਮੈਂ ਨਹੀਂ ਕਰ, ਪਰ ਜ਼ਿੰਦਗੀ ਬੜੀ ਲੰਮੀ ਆ, ਕੱਟਣੀ ਬੜੀ ਔਖੀ ਆ।
ਉਹ ਤੇ ਗੱਲ ਹੈਗੀ ਆ, ਪਰ ਉਹਨੂੰ ਬਹਿ ਕੇ ਸਮਝਾਉਣਾ ਹੀ ਪੈਣਾ ਫਿਰ, ਹੁਣ ਕੀ ਕਰਨਾ।
ਇਹ ਤੇ ਤੂੰ ਗੱਲ ਕਰ, ਉਹ ਤੇ ਕਹਿੰਦੀ ਆ ਮੈਂ ਆਪਣਾ ਖਰਚਾ ਚਲਾਉਣ ਡਈ ਆ, ਚਲੋ ਸਿਲਾਈ ਕਰਦੀ ਆ, ਕੁੜੀ ਦਾ ਸਾਰਾ ਖਰਚਾ ਆਪ ਕਰਦੀ ਵਿਚਾਰੀ, ਸਾਡੇ ਕੋਲ ਕਦੀ ਪੈਸਾ ਨਹੀਂ ਲਿਆ ਉਹਨੇ।
ਇਹ ਤੇ ਗੱਲ ਸਹੀ ਆ। ਚੱਲ ਸਿੱਖੀ ਮਾੜੀ ਮੋਟੀ ਵਿਚਾਰੀ ਨੇ, ਆਪਣਾ ਘਰ ਤੋਰੀ ਜਾਣ ਡਈ ਆ।
ਚੱਲ ਤੂੰ ਗੱਲ ਕਰ ਭਲਾ ਕੀ ਕਹਿੰਦੀ ਆ, ਫਿਰ ਕਰਦੀ ਹੈ ਕਿਤੇ ਆਪਾਂ।
ਚਲੋ ਵੇਖਦੀ ਆ ਮੈਂ, ਮੈਨੂੰ ਲੱਗਦਾ ਅੰਦਰ ਸੂਟ ਸੀਣ ਡਈ ਆ, ਜਾਂਦੀ ਆ ਉਹਦੇ ਲਾਗੇ।
ਗੱਲ ਕਰਕੇ ਦੱਸੀ ਫਿਰ ਮੈਨੂੰ ਚੰਗਾ।
ਹਾਂਜੀ ਚਲੋ ਠੀਕ ਆ।
ਚੱਲ ਇਹ ਆ ਕਿ ਉਹਦਾ ਰਿਸ਼ਤਾ ਹੋ ਗਿਆ ਨਾ ਚੰਗੇ ਘਰ, ਤੇ ਕੁੜੀ ਤੇ ਆਪਾਂ ਸਾਂਭ ਹੀ ਲੈਣੀ ਆ।
ਚੱਲ ਇਦਾਂ ਕਰਦੀ ਆ, ਇਹਨੂੰ ਵੀ ਨਾ ਸੀਨ ਲਾ ਹੀ ਦਿੰਨੀ ਆ। ਭਾਬੀ ਵਿਚਾਰੀ ਕਿੱਥੇ ਹੱਥ ਨਾਲ ਲੱਗੀ ਰਹੂਗੀ, ਮਸ਼ੀਨ ਨਾਲ ਝੱਟ ਵੱਜ ਜਾਣੀ ਆ। ਸੂਟ ਤੇ ਸੀ ਵੀ ਗਏ ਆ ਜਿਹੜੇ ਸੀਣ ਵਾਲੇ ਸੀ। ਰੀਤ ਹੋਣੀ ਵੀ ਹਲੇ ਸਕੂਲੋਂ ਆਏ ਹੀ ਨਹੀਂ ਆ।
ਰੁਪਿੰਦਰ, ਕੀ ਕਰਨ ਡਈ ਆ?
ਹਾਂਜੀ ਭਾਬੀ ਆ ਜਾਓ। ਕਰਨਾ ਕੀ, ਕੁਛ ਵੀ ਨਹੀਂ ਆ, ਸੀਨ ਉਧੜੀ ਇਹਦੀ ਤੇ ਮੈਂ ਚੱਲ ਲਾ ਦਿੰਨੀ, ਕਿੱਥੇ ਹੱਥ ਨਾਲ ਲਾਉਂਦੇ ਰਹੋਗੇ।
ਅੱਛਾ ਅੱਛਾ, ਠੀਕ ਆ ਠੀਕ ਆ।
ਤੇ ਸੂਟ ਸੀ ਕੇ ਹਟੀ ਸੀ ਤੇ ਮੈਂ ਚੱਲ ਵਿਹਲੀ ਆ ਤੇ ਮਾਰੀ ਦਿੰਨੀ ਪਹਿਲਾਂ।
ਠੀਕ ਆ ਠੀਕ ਆ।
ਹਾਂ
ਮੈਂ ਵੀ ਸੋਚਣ ਡਈ ਮੈਂ ਹੁਣ ਸਿਆਲ ਆ ਗਿਆ ਵਾ, ਸੂਟ ਲੈ ਆਈਏ ਇੱਕ ਦੋ ਕੁ।
ਕੋਈ ਗੱਲ ਨਹੀਂ ਭਾਬੀ, ਲੈ ਆਉਂਦੇ ਆ, ਸੂਟਾਂ ਦੀ ਕਿਹੜੀ ਗੱਲ ਵਾ, ਮੇਰੇ ਕੋਲ ਪੈਸੇ ਜਮ੍ਹਾਂ ਹੋਏ ਆ ਸਵਾਈ ਦੇ। ਦੱਸੋ ਕਿੱਦਾਂ ਦਾ ਬਣਾਉਣਾ ਵਾ?
ਨਹੀਂ ਨਹੀਂ, ਉਹ ਚੱਲ ਕੋਈ ਗੱਲ ਨਹੀਂ, ਸੂਟ ਤੇ ਮੈਂ ਹੀ ਲੈ ਕੇ ਦਊਂਗੀ ਤੈਨੂੰ। ਤੂੰ ਵੀ
ਨਹੀਂ ਨਹੀਂ ਭਾਬੀ, ਮੈਂ ਐਤਕਾਂ ਲੈ ਕੇ ਦੇਣਾ ਤੁਹਾਨੂੰ ਸੂਟ।
ਤੂੰ ਤੇ ਅੱਗੇ ਖਰਚਾ ਚੁੱਕ ਕੇ ਬੈਠੀ ਸਾਰਾ ਹੀ।
ਖਰਚਾ ਭਾਬੀ ਕਾਹਦਾ ਚੁੱਕਿਆ ਆ?
ਚੱਲ ਕੋਈ ਗੱਲ ਨਹੀਂ,
ਸਾਰਾ ਖਰਚਾ ਤੇ ਤੁਸੀਂ ਕਰਨ ਦੇ ਆ।
ਚੱਲ ਕੋਈ ਗੱਲ ਨਹੀਂ, ਜਿੱਦਾਂ ਦੀ ਰੀਤ ਵਾ ਉਦਾਂ ਦੀ ਤੂੰ ਆ, ਠੀਕ ਆ।
ਨਾ ਉਹ ਚਲੋ ਕੋਈ ਗੱਲ ਨਹੀਂ ਭਾਬੀ, ਹੁਣ ਇੰਨਾ ਕੁ ਤਾਂ ਨਿਆਣੇ ਦਾ ਖਰਚਾ ਕਰਨਾ ਹੀ ਪੈਂਦਾ ਵਾ। ਤੇ ਚੱਲ ਇਹ ਆ ਵੀ ਮਾੜਾ ਮੋਟਾ ਸਿੱਖਿਆ ਸੀ ਸਵਾਈ ਦਾ, ਤੇ ਚੱਲ ਇਹ ਵੀ ਸਵਾਈ ਵਧੀਆ ਆਉਣ ਲੱਗ ਪਈ ਆ ਤੇ ਟਾਈਮ ਪਾਸ ਵਧੀਆ ਹੋਈ ਜਾਂਦੇ ਆ।
ਨਹੀਂ ਬੜਾ ਵਧੀਆ ਕੰਮ ਵਾ ਇਹ, ਨਾਲੇ ਚੱਲੀ
ਹੁਣ ਵੀਰ ਵਿਚਾਰਾ ਵੀ ਇਕੱਲਾ ਕੀ ਕਰੇ।
ਸਿਲਾਈ ਦਾ ਕੰਮ ਤੇ ਚੱਲਦਾ ਹੀ ਬੜਾ ਵਾ।
ਉਹੀ ਨਾ।
ਅੱਜ ਕੱਲ੍ਹ ਤੇ ਸੂਟ ਜਦੋਂ ਸਵਾਉਣ ਜਾਈਏ ਨਾ, ਅੱਠ ਸੌ ਰੁਪਏ ਤਾਂ ਘੱਟ ਤੇ ਲੈਂਦੀਆਂ ਨਹੀਂ ਆ,
ਨਹੀਂ ਲੈਂਦੀਆਂ ਕਿ ਜਿੰਨੇ ਦਾ ਸੂਟ ਉਨੀ ਤੇ ਸਵਾਈ ਲੱਗ ਜਾਂਦੀ ਆ।
ਲੱਗ ਜਾਂਦੀ ਆ।
ਨਾ।
ਨਾਲੇ ਮੈਂ ਨਾ ਤੇਰੇ ਵੱਲ ਆਈ ਸੀ, ਗੱਲ ਕਰਨੀ ਤੇਰੇ ਨਾਲ।
ਹਾਂਜੀ।
ਇਹ ਇਹ ਗਏ ਸੀ ਕਿਤੇ ਸ਼ਹਿਰ ਭਾਜੀ ਤੇਰੇ, ਤੇ ਇਹਨਾਂ ਨੂੰ ਨਾ ਪਿੰਡ ਦਾ ਮੁੰਡਾ ਮਿਲਿਆ ਸੀ, ਲਵਲੀ ਕੇ ਪਿੰਡ ਦਾ।
ਗੱਲ ਕਰਨੀ ਕਿਹੜੀ? ਅੱਛਾ। ਅੱਛਾ। ਹਾਂਜੀ।
ਉਹ ਦੱਸਣ ਡੇ, ਕਹਿੰਦੇ ਬੜਾ ਮਾੜਾ ਹਾਲ ਵਾ ਉਹਨਾਂ ਦਾ।
ਅੱਛਾ।
ਆਹੋ, ਸਾਰਾ ਕੁਝ ਵੇਚ ਵੱਟ ਕੇ ਖਾ ਲਿਆ ਵਾ।
ਅੱਛਾ।
ਉਹ ਤੇ ਸ਼ਰਾਬ ਬੜੀ ਪੀਂਦਾ ਵਾ।
ਭਾਬੀ ਇਹ ਕੋ ਹੋਣਾ ਸੀ ਉਹਨਾਂ ਦੇ ਨਾਲ।
ਮਾਂ ਤੇ ਲੋਕਾਂ ਦੇ ਘਰੋਂ ਮੰਗ ਮੰਗ ਕੇ ਤੇ ਫੇਰ ਡਈ ਸਮਾਨ ਬਣਾਉਣ।
ਉਹਨਾਂ ਦੀਆਂ ਕੀਤੀਆਂ ਗਾੜੀ ਆਉਂਦੀਆਂ ਭਾਬੀ।
ਮੈਂ ਤਾਂ ਅੱਗੇ ਕਹਿਣ ਡਈ ਮੈਂ
ਜਿੰਨਾ ਦੁੱਖ ਉਹਨਾਂ ਨੇ ਮੈਨੂੰ ਦਿੱਤਾ ਨਾ, ਇਹ ਹੁਣ ਉਹਨਾਂ ਨੇ ਪਾਉਣਾ ਵਾ, ਆਪਣਾ ਕੀਤਾ ਪਾਉਂਦੇ ਆ।
ਸਾਡੀ ਧੀ ਨਾਲ ਸਾਡੀ ਧੀ ਨਾਲ ਮਾੜਾ ਕੀਤਾ ਨਾ, ਅੱਗੇ ਹੀ ਆਉਣ ਡੀਆਂ ਹੁਣ ਉਹਦੇ।
ਨਾ। ਮਾਸਾ ਜਿੰਨੀ ਕੁੜੀ ਵੱਲ ਨਹੀਂ ਕਿਤੇ ਤਰਸ ਕੀਤਾ ਇਹਨਾਂ ਨੇ ਵੀ ਚਾਹੇ ਇਹ ਕਿੱਦਾਂ ਉੱਥੇ ਖੜੂਗੀ, ਕਿੱਦਾਂ ਪਾਲੂਗੀ, ਚਾਹੇ ਕਿੱਦਾਂ ਕਰੂਗੀ। ਤੇ ਚਲੋ ਮੇਰੀ ਤੇ ਵਾਹਿਗੁਰੂ ਨੇ ਫੇਰ ਵਧੀਆ ਟਾਈਮ ਪਾਸ ਕਰਨ ਦਿਆ ਆ।
ਪਿਓ ਨੂੰ ਤੇ ਪਿਓ ਨੂੰ ਤੇ ਕਿਤੇ ਮਾਸਾ ਸ਼ਰਮ ਨਹੀਂ ਆਈ ਕਿਤੇ।
ਨਾ।
ਪਰ ਆਪ ਤੇ ਹੁਣ ਧੱਕੇ ਖਾਂਦੇ ਆ ਨਾ, ਕੀ ਖਟਿਆ?
ਚੱਲ ਛੱਡ,
ਜੇ ਇਹੋ ਦਾਜ ਦਾ ਕੋਹੜ ਨਾ ਇਹਨਾਂ ਨੂੰ ਚੰਬੜਦਾ ਤਾਂ ਇੱਥੇ ਤੱਕ ਨਾ ਪੁੱਜਦੇ। ਹੁਣ ਵਿਕ ਗਿਆ ਨਾ ਸਾਰਾ ਕੁਛ।
ਆਪਣਾ ਆਪਣਾ ਘਰ ਬਰਬਾਦ ਕੀਤਾ, ਕਿਸੇ ਦਾ ਕੀ ਗਿਆ।
ਨਾ ਕਿਸੇ ਦਾ ਭਾਬੀ ਕੁਛ ਨਹੀਂ ਜਾਂਦਾ ਇਹਦੇ ਵਿੱਚ।
ਸਾਡਾ ਚਲੋ ਮਾੜਾ ਚੰਗਾ ਬਣ ਗਿਆ, ਕਿੰਨੀਆਂ ਗੱਲਾਂ ਕਰਦੀ ਹੁੰਦੀ ਸੀ, ਤੁਹਾਡੇ ਕੋਲ ਕੁਝ ਨਹੀਂ ਹੈਗਾ, ਸਾਰਾ ਕੁਝ ਬਣਾਇਆ ਨਾ ਹੁਣ ਅਸੀਂ।
ਨਾ ਚਲੋ ਵਾਹਿਗੁਰੂ ਨੇ ਬੜਾ ਵਧੀਆ ਕੀਤਾ ਭਾਬੀ, ਆਸ ਹੀ ਨਹੀਂ ਸੀ ਵੀ ਇੰਨਾ ਵਧੀਆ ਘਰ ਬਣ ਜਾਊਗਾ। ਚਲ ਵੀਰ ਦਾ ਵੀ ਬਾਹਰ ਦਾ ਕੰਮ ਬਣ ਗਿਆ, ਉਹ ਵੀ ਬਾਹਰੋਂ ਗੇੜਾ ਲਾ ਆਇਆ ਤੇ ਕਿੰਨਾ ਵਧੀਆ ਰਹਿਣ ਦੇ ਆ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਪਰ ਨਾਲੇ ਭਾਜੀ ਤੇਰੇ ਕਹਿਣ ਡੇ ਸੀ ਇੱਕ ਰਿਸ਼ਤੇ ਦੀ ਦੱਸ ਪਈ ਆ, ਮੁੰਡਾ ਅੰਮ੍ਰਿਤਧਾਰੀ ਆ, ਇਹਨਾਂ ਦੇ ਨਾਲ ਹੀ ਕਿਤੇ ਬਾਹਰ ਹੀ ਮੁੰਡਾ ਉਹ।
ਰਿਸ਼ਤਾ ਭਾਬੀ ਮੈਂ ਨੀ ਗਾ ਕਰਨਾ ਹੈਗਾ, ਜਿੱਥੇ ਇੰਨਾ ਟਾਈਮ ਲੰਘ ਗਿਆ ਵਾ ਨਾ, ਉੱਥੇ ਇਹ ਵੀ ਲੰਘ ਜਾਣਾ। ਕੁੜੀ ਸੁੱਖ ਨਾਲ ਗੜੀ ਜਵਾਨ ਹੋਣ ਦੀ ਆ।
ਕੁੜੀ ਅਸੀਂ ਆਪਣੇ ਕੋਲ ਰੱਖ ਲੈਣੀ ਆ।
ਨਹੀਂ ਨਹੀਂ ਭਾਬੀ, ਤੁਸੀਂ ਏਦਾਂ ਬਾਰ ਬਾਰ ਕਹਿ ਕੇ ਨਾ
ਤੇ ਤੂੰ ਕੋਈ ਗੱਲ ਨਹੀਂ, ਸੋਚ ਵਿਚਾਰ ਕਰ ਲਾ, ਕੋਈ ਗੱਲ ਨਹੀਂ, ਕੋਈ ਧੱਕਾ ਨਹੀਂ ਤੇਰੇ ਨਾਲ ਕਰਦੇ ਅਸੀਂ।
ਐਵੇਂ ਮੈਨੂੰ ਨਾ ਸ਼ਰਮਿੰਦਾ ਨਾ ਕਰੋ ਬਾਰ-ਬਾਰ ਆਹ ਵਾਲੀ ਗੱਲ ਕਹਿ ਕੇ। ਮੈਂ ਆਪਣੀ ਜ਼ਿੰਦਗੀ ਕੱਢ ਲੈਣੀ ਹੈ ਏਦਾਂ ਹੀ।
ਨਹੀਂ ਬਾਊ, ਸਾਰੀ ਸਾਰੀ ਉਮਰ ਇਦਾਂ ਨਹੀਂ ਕੱਟੀ ਜਾਂਦੀ। ਅਸੀਂ ਇਹ ਨਹੀਂ ਕਹਿੰਦੇ ਤੂੰ ਇੱਥੇ ਸਾਡੇ ਤੇ ਬੋਝ ਵਾ।
ਨਹੀਂ ਨਹੀਂ ਭਾਬੀ, ਉਹ ਤਾਂ ਹੈਗਾ ਆ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਵੇਖ ਲੈਂਦੇ ਆ, ਸਲਾਹ ਆਪਣੇ ਮਨ ਨਾਲ ਸਲਾਹ ਕਰ ਲਾ, ਕੋਈ ਗੱਲ ਨਹੀਂ।
ਚਲ ਵੇਖ ਲਓ, ਪਰ ਮੇਰਾ ਨੀਗਾ ਮੇਰਾ ਨੀਗਾ ਮਨ ਮੰਨਦਾ ਹੈਗਾ
ਅਸੀਂ ਤਾਂ ਮਨ ਤੇ ਚਲੋ ਨਹੀਂ ਮੰਨਦਾ, ਮੈਂ ਵੀ ਤੇਰੇ ਭਾਜੀ ਨੇ ਇਹੀ ਗੱਲ ਕਹੀ ਸੀ ਕਿ ਉਹਨੇ ਨਹੀਂ ਮੰਨਣਾ।
ਨਾ। ਇਹ ਆ ਵੀ ਕਿੱਦਾਂ ਹੁਣ ਤੁਸੀਂ ਰੀਤ ਨੂੰ ਵੀ ਕਿੱਦਾਂ ਰੱਖੋਗੇ? ਚੱਲ ਵਧੀਆ, ਮੈਂ ਟਾਈਮ ਪਾਸ ਆਪਣਾ ਕਰਨ ਦੀ, ਸਵਾਈ ਕਰਨ ਦੀ ਆ।
ਚੱਲ ਰੀਤ ਦੀ ਨਹੀਂ ਸਾਨੂੰ ਕੋਈ ਟੈਨਸ਼ਨ ਹੈਗੀ, ਚੱਲ ਦੋਵੇਂ ਭੈਣ ਭਰਾ ਖੇਡਦੇ ਮਲਦੇ ਆ, ਉਹਦਾ ਵੀ ਜੀਅ ਲੱਗਾ ਰਹਿੰਦਾ, ਅਗਮ ਦਾ ਵੀ, ਦੋਵੇਂ ਇਕੱਠੇ ਸਕੂਲ ਜਾਂਦੇ ਆ।
ਹੂੰ ਉਹੀ ਨਾ।
ਚੱਲ ਕੋਈ ਗੱਲ ਨਹੀਂ, ਤੂੰ ਸੋਚ ਕੇ ਫਿਰ ਦੱਸ ਦੀ, ਠੀਕ ਆ?
ਚਲੋ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ।
ਚੱਲ ਮਾਰ ਲਾ ਸੀਨ, ਠੀਕ ਆ?
ਹਾਂ ਚਲੋ ਕਰ ਲਓ।
ਮੈਂ ਬਣਾ ਲਾ ਰੋਟੀ,
ਆਏ ਨਹੀਂ ਅਗਮ ਹੋਣੀ ਸਕੂਲੋਂ ਹਲੇ?
ਬਸ ਆਉਣ ਹੀ ਵਾਲੇ ਆ, ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਚਾਹ ਬਣਾ ਲਾਂ।
ਠੀਕ। ਭਾਬੀ ਨੇ ਇੰਨੀ ਗੱਲ ਤੇ ਕਰ ਦਿੱਤੀ ਆ ਵੀ ਫੇਰ ਤਾਂ ਰਿਸ਼ਤਾ ਕਰ ਦਿੰਦੇ ਆ, ਵਧੀਆ ਥਾਂ ਹੋਣ ਦਿਆ ਆ, ਪਰ ਮੇਰਾ ਪਤਾ ਨਹੀਂ ਕਿਉਂ ਨੀਗਾ ਮਨ ਮੰਨਦਾ ਹੈਗਾ। ਮੈਂ ਨੀਗਾ ਕਰਨਾ ਹੈਗਾ। ਇਹਨਾਂ ਨੂੰ ਤੇ ਇਹੋ ਹੀ ਆ ਵੀ ਚੱਲ ਹੋ ਜਾਊਗਾ ਤੇ ਆਪਣੇ ਘਰ ਚਲ ਜੂ ਚਾਹੇ ਕਿੱਦਾਂ ਆ, ਪਰ ਨਹੀਂ, ਕੁੜੀ ਹੁਣ ਗੜੀ ਜਵਾਨ ਹੋਣ ਦੀ ਆ ਤੇ ਚੰਗੇ ਨਹੀਂ ਲੱਗੀਦਾ ਵੀ। ਐਵੇਂ ਬਾਰ-ਬਾਰ ਲੋਕਾਂ ਦੀਆਂ ਫੇਰ ਗੱਲਾਂ ਆਖਣਾ, ਲੈ ਪਹਿਲਾਂ ਉੱਥੇ ਵਿਆਹੀ ਸੀ, ਹੁਣ ਫੇਰ ਦੂਜੇ ਥਾਂ ਚਾਹੇ ਕਿੱਦਾਂ, ਤੇ ਲੋਕੀ ਵੀ ਨਾ ਗੱਲਾਂ ਕਰਨ ਲੱਗੇ ਛੱਡਦੇ ਨੀ ਗੇ ਹੈਗੇ। ਮੈਂ ਜਿੱਦਾਂ ਦੀ ਵੀ ਹੈਗੀ ਆ ਨਾ, ਠੀਕ ਆ, ਵਾਹਿਗੁਰੂ ਨੇ ਬਹੁਤ ਕੁਝ ਦੇ ਦਿੱਤਾ ਆ, ਸਵਾਈ ਵਧੀਆ ਕਰਨ ਦੀ ਆ ਤੇ ਵਧੀਆ ਟਾਈਮ ਪਾਸ ਹੋਈ ਜਾਣਾ ਆ। ਇੱਦਾਂ ਕਰਦੀ, ਕਿਸੇ ਬੁਟੀਕ ਵਾਲੀ ਦਾ ਪਤਾ ਕਰਦੀ ਆ ਤੇ ਉਹਦੇ ਨਾਲ ਲੱਗਦੀ ਆ ਉੱਥੇ, ਤੇ ਚੱਲ ਇਹ ਵੀ ਉੱਥੇ ਹੋਰ ਸਗੋਂ ਵੱਧ ਕਮਾਈ ਹੋ ਜਿਆ ਕਰਨੀ ਆ, ਘਰ ਨਾਲੋਂ ਵੀ ਜ਼ਿਆਦਾ ਪੈਸੇ ਬਣ ਜਿਆ ਕਰਨੇ ਆ ਉੱਥੇ। ਇੱਦਾਂ ਹੀ ਕਰਦੀ ਆ, ਮੈਂ ਭਾਬੀ ਨੂੰ ਮਨਾ ਹੀ ਕਰ ਦੇਣਾ ਆ।
ਚੱਲ ਦੋ ਕੁ ਕੱਪੜੇ ਪਏ ਧੋ ਹੀ ਲੈਂਦੀ ਆ, ਫਿਰ ਨਿਆਣਿਆਂ ਨੇ ਆ ਜਾਣਾ।
ਸੰਦੀਪ, ਇੱਧਰ ਆਓ।
ਹਾਂਜੀ।
ਕੀਤੀ ਗੱਲ ਰੁਪਿੰਦਰ ਨਾਲ?
ਕਰਕੇ ਤੇ ਆਈ ਆ ਗੱਲ, ਨਾ ਨੁੱਕਰ ਜੀ ਕਰਨ ਡਈ ਆ, ਤੇ ਬਾਕੀ ਕਹਿੰਦੀ ਮੈਂ ਸਲਾਹ ਕਰਕੇ ਕੋਈ ਗੱਲ ਨਹੀਂ ਦੱਸ ਦੂੰਗੀ।
ਹੂੰ।
ਉਹਨੂੰ ਵੀ ਸੋਚਣ ਦਾ ਟਾਈਮ ਦਿਓ ਥੋੜਾ ਜਿਹਾ, ਤੁਹਾਨੂੰ ਵੀ ਪਤਾ ਹੀ ਆ।
ਉਹਨੂੰ ਇਹੋ ਗੱਲ ਦਾ ਡਰ ਵਾ ਕਿਤੇ ਅੱਗੇ ਵਰਗਾ ਨਾ ਮਿਲ ਜੇ ਫਿਰ ਕਿਤੇ।
ਮੈਂ ਇਹ ਸੋਚਣ ਡਈ ਸੀ ਕਿ ਆਪਾਂ ਜ਼ਬਰਦਸਤੀ ਨਹੀਂ ਕਰਨੀ ਉਹਦੇ ਨਾਲ, ਅੱਗੇ ਵਿਚਾਰੀ ਨਾਲ ਕੀ ਬਣਿਆ ਵਾ, ਤੇ ਪਛਤਾਉਣ ਨਾਲੋਂ ਚੰਗਾ ਵਾ ਪਹਿਲਾਂ ਹੀ ਸੁਧਰ ਜੀਏ ਅਸੀਂ।
ਉਹ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਤੇ ਮੰਨੂਗੀ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ, ਸਾਰੀ ਉਮਰ ਸਾਂਭ ਲਾਂਗੇ, ਹੋਰ ਕੀ। ਉਦਾਂ ਨਾ ਇੱਕ ਵਾਰੀ ਨਾ ਮੈਂ ਮੁੰਡੇ ਦਾ ਪਤਾ ਕਰਦਾ ਵਾਂ ਪਰਿਵਾਰ ਕਿਦਾਂ ਦਾ ਵਾ,
ਆਹ ਤੁਸੀਂ ਪਤਾ ਕਰ ਲਓ ਇੱਕ ਵਾਰੀ, ਕੋਈ ਗੱਲ ਨਹੀਂ।
ਪਰਿਵਾਰ ਤੋਂ ਪਤਾ ਲੱਗ ਜਾਣਾ। ਠੀਕ ਆ, ਚੱਲ
ਹਾਂਜੀ ਚਲੋ ਠੀਕ ਆ, ਕੱਪੜੇ ਧੋ ਲਾਂ ਫਿਰ ਨਿਆਣਿਆਂ ਨੇ ਆ ਜਾਣਾ ਸਕੂਲੋਂ।
ਚੱਲ ਕੋਈ ਨਾ, ਪਤਾ ਕਰਕੇ ਦੱਸੂਗਾ। ਠੀਕ ਆ।
ਠੀਕ ਆ।
ਉਹ ਚੱਲ ਉਹਨੇ ਜ਼ਿੰਦਗੀ ਕੱਟਣੀ ਆ ਵਿਚਾਰੀ ਨੇ, ਕੋਈ ਗੱਲ ਨਹੀਂ, ਜਿੱਦਾਂ ਵੀ ਦੱਸੂਗੀ ਨਾ ਸੋਚ ਕੇ ਉਦਾਂ ਹੀ ਕਰ ਲੈਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦਾਜ ਦਾ ਕੋਹੜ ਕਰਤਾ ਵਾ ਜੀ ਅੱਜ ਆਪਾਂ ਖਤਮ। ਦਲਜੀਤ ਵੀਰ ਨੇ ਬਹੁਤ ਵਧੀਆ ਰੋਲ ਨਿਭਾਇਆ, ਬਣਾਇਆ ਨਿਕਲ ਚੱਲਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾਜ ਦਾ ਕੋਹੜ ਦਾ ਐਂਡਲਾ ਪਾਰਟ ਅਸੀਂ ਬਣਾਇਆ ਵਾ, ਤੇ ਉਮੀਦ ਕਰਦੇ ਸਾਰਿਆਂ ਨੂੰ ਪਸੰਦ ਆਇਆ ਹੋਊਗਾ।
ਹਾਂਜੀ, ਤੇ ਦਲਜੀਤ ਵੀਰ ਨੇ ਆ ਗਿਆ ਵਾ ਜੀ ਬਾਹਰੋਂ, ਉਹਦੇ ਵਿੱਚ ਤੇ ਚੈਨੀ ਵੇਖੋ ਦਲਜੀਤ ਵੀਰ ਦੀ।
ਚੈਨੀਆਂ ਮੋਟੀਆਂ ਪਾ ਕੇ ਆਏ ਬਾਹਰੋਂ ਹੀ।
ਇਹ ਐਵੇਂ ਕਿਤੇ ਡੁਪਲੀਕੇਟ ਨਾ ਸਮਝਿਓ, ਓਰੀਜਨਲ ਜੀ। ਦਲਜੀਤ ਵੀਰ ਜਦੋਂ ਪਹਿਲੀ ਵਾਰੀ ਬਾਹਰੋਂ ਆਇਆ ਸੀ ਨਾ, ਉਦੋਂ ਇਹ ਚੈਨੀ ਬਣਾ ਕੇ ਲਿਆਂਦੀ ਤੇ ਹੁਣ ਵੇਚਣ ਦੀ ਤਿਆਰੀ 'ਚ ਹੋਏ। ਜੇ ਕਿਸੇ ਨੇ ਵੀ ਦਲਜੀਤ ਵੀਰ ਦੀ ਚੈਨੀ ਖਰੀਦਣੀ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਚੱਲ
ਕਿੰਨੇ ਤੋਲੇ ਦੀ ਆ?
ਦੋ ਤੋਲਿਆਂ ਦੀ।
ਦੋਵਾਂ ਤੋਲਿਆਂ ਦੀ ਆ, ਬਸ ਵੇਚਣ ਦੀ ਤਿਆਰੀ 'ਚ ਵਾ। ਵਿਆਹ ਤੋਂ ਪਹਿਲਾਂ ਬਣਾਈ ਤੇ ਵਿਆਹ ਤੋਂ ਬਾਅਦ ਵੇਚ ਦੇਣ ਲੱਗਾ। ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੀ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੇ ਮੰਮੀ ਜੀ ਬੈਠੇ ਜੇ ਵਿੱਚ।
ਮੰਮੀ ਜੀ ਬੈਠੇ ਨੇ ਵਿਚਕਾਰ
ਮੰਮੀ ਨੇ ਪੂਰੀ ਰਿਸਪੈਕਟ ਦਿੰਦੇ ਆ,
ਸਾਡੀ ਮਾਸੀ ਜੀ।
ਹਾਂ,
ਸਾਰਾ ਰੋਲ ਨਿਭਾਇਆ ਇਹਨਾਂ ਨੇ ਸੱਸ ਦਾ ਤੇ ਬਹੁਤ ਵਧੀਆ ਰੋਲ ਕੀਤਾ ਇਹਨਾਂ ਨੇ।
ਨਹੀਂ ਨਹੀਂ, ਬਹੁਤ ਵਧੀਆ ਨਿਭਾਇਆ, ਬਹੁਤ ਵਧੀਆ। ਹਾਂਜੀ,
ਠੀਕ ਹੈ ਜੀ,
ਤੇ ਕੁੱਟ ਵੀ ਖਾਧੀ ਜੀ।
ਤੇ ਸਭ ਤੋਂ ਤੇ ਸਭ ਤੋਂ ਵੱਧ ਜਿਹੜੀ ਆ ਗਾਲਾਂ ਸੀ ਕਮੈਂਟਾਂ ਦੇ ਵਿੱਚ, ਤੇ ਮੈਨੂੰ ਤੇ ਲਵਲੀ ਨੂੰ ਪਈਆਂ, ਆਪ ਤੇ ਸਾਰੇ ਬਚੇ ਸੀ ਜਿਹੜੇ ਆਲੇ ਦੁਆਲੇ ਬੈਠੇ ਸੀ।
ਦਲਜੀਤ ਵੀਰ ਹੁਣ ਬਾਹਰੋਂ ਆ ਗਿਆ।
ਚਲੋ ਜਿੱਦਾਂ ਜਿੱਦਾਂ ਰੋਲ ਵਾ ਹਿਸਾਬ ਨਾਲ ਫਿਰ
ਸਹੀ ਗੱਲ ਆ।
ਹਾਂ,
ਕਰਨਾ ਹੀ ਪੈਂਦਾ ਆ।
ਕਰਨਾ ਹੀ ਪੈਂਦਾ ਵਾ।
ਹੁਣ ਜਿਹੜੀ ਅਗਲੀ ਵੀਡੀਓ ਵਾ ਉਹ ਵੀ ਸੋਚੀ ਆਪਾਂ,
ਹਾਂਜੀ,
ਅਗਲੀ ਵੀਡੀਓ ਵੀ ਵਧੀਆ ਬਣਾਵਾਂਗੇ ਅਸੀਂ।
ਤੇ
ਉਹਦੇ ਚ ਭਰਾ ਮੈਨੂੰ ਰੋਲ ਚੰਗਾ ਦੇ ਦਿਓ,
ਸਵੇਰੇ ਕਰਨੇ ਆ ਹੁਣ ਉਹ ਵੀ ਤਿਆਰੀ ਉਹਦੀ।
ਹਾਂਜੀ, ਤੇ ਸਾਰੇ ਜਣੇ ਅਗਲੀ ਵੀਡੀਓ ਨੂੰ ਇੰਨਾ ਹੀ ਪਿਆਰ ਦਿਓ ਜਿੱਦਾਂ ਇਹਨੂੰ ਦਿੰਦੇ ਸੀ।
ਉਹ ਚ ਨਾ ਮਾੜਾ ਦਿਓ ਹੁਣ।
ਅੱਛਾ ਠੀਕ ਹੈ ਜੀ।
ਹਾਂਜੀ,
ਅੱਛਾ, ਇੰਨਾ ਹੀ ਪਿਆਰ ਦੇਣ ਇਹਨੂੰ ਵੀ।
ਮੇਰਾ ਪਿਆਰ ਹੈ।
ਇੰਨਾ ਹੀ ਦਿਓ, ਥੋੜਾ ਵੱਧ ਦੇ ਦਿਓ।
ਨਹੀਂ ਨਹੀਂ, ਸਾਰਿਆਂ ਨੇ ਵੀਡੀਓ ਬਹੁਤ ਪਸੰਦ ਕੀਤੀ ਹੈ ਵੀ ਹੁਣ ਤੱਕ
ਨਹੀਂ, ਬਹੁਤ ਪਸੰਦ ਕੀਤੀ।
ਹਾਂਜੀ,
ਰਿਸਪੌਂਸ ਬਹੁਤ ਵਧੀਆ ਆਉਂਦਾ ਰਿਹਾ ਆ, ਤੇ ਅੱਗੇ ਨੈਕਸਟ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਾਂਗੇ ਉਸ ਨੂੰ ਵੀ ਇਦਾਂ ਹੀ ਪਿਆਰ ਦਿਓ।
ਚਲੋ ਤੁਸੀਂ ਵੀ ਸਤਿ ਸ਼੍ਰੀ ਅਕਾਲ ਕਰੋ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ,
ਅਗਮ ਨੇ ਵੀ ਵੀਡੀਓ ਦੇ ਵਿੱਚ ਬਹੁਤ ਰੋਲ ਨਿਭਾਇਆ ਆਪਣਾ, ਹਨਾ ਅਗਮ?
ਇਹ ਕਿਸੇ ਵੇਲੇ ਖਰਾਬ ਕਰਦਾ, ਕਿਸੇ ਵੇਲੇ ਖੇਡਦਾ ਰਹਿੰਦਾ।
ਨਹੀਂ ਨਹੀਂ, ਵਧੀਆ ਹੀ ਰਿਹਾ ਓਦਾਂ ਵੈਸੇ।
ਹੂੰ
ਦੱਸੋ ਅਗਮ, ਬਾਏ ਕਰ ਦੋ।
ਬਾਏ ਕਰ ਦਿਓ।
ਅਗਮ ਬਾਏ ਕਰ ਦੋ, ਬਾਏ।
ਅਸਲ 'ਚ ਇਹ ਸਾਰੀ ਵੀਡੀਓ ਅਸੀਂ ਰਾਤ ਹੀ ਬਣਾਈ ਓਦਾਂ।
ਚਲ ਬਾਏ ਕਰ ਦੋ। ਜਗ੍ਹਾ ਜਾ ਕੇ ਰਾਤ ਨੂੰ ਬਣਾਉਂਦੇ ਰਹੇ ਆ,
ਆਹ ਦਲਜੀਤ ਵੀਰ ਦਾ ਨਾ ਥੋੜਾ ਜਿਹਾ ਟਾਈਮ ਨਹੀਂ ਲੱਗਦਾ ਹੁੰਦਾ, ਇਹ ਬਿਜੀ ਬੜਾ ਰਹਿੰਦਾ।
ਪੈਸੇ ਨਾਲ ਪਿਆਰ ਜ਼ਿਆਦਾ ਹੋ ਗਿਆ।
ਅਸਲ 'ਚ ਇੱਕ ਦੋ ਜੋਬਨ ਕੇ ਘਰ ਵੱਜ ਜਾਂਦੇ ਰਹੇ ਆ, ਤੇ
ਜਿੰਨੇ ਤੁਹਾਡਾ ਟਾਈਮ ਉਧਰ ਲੰਘ ਜਾਂਦਾ ਰਿਹਾ।
ਬਾਅਦ ਚ ਆ ਕੇ ਪੱਠੇ ਪੱਠੇ ਪੁੱਠੇ ਵੀ ਲਿਆਉਣੇ ਹੁੰਦੇ ਆ, ਉਹ ਵੀ ਪੱਠਾ ਵੀ ਕੱਟਣਾ ਹੁੰਦਾ ਤੇ ਡੰਗਰ ਵੀ ਸਾਂਭਣੇ ਪੈਂਦੇ ਆ ਤੇ।
ਮੁੜ ਕੇ ਰੋਟੀ ਪਾਣੀ ਖਾ ਕੇ ਤੇ ਪਾਠਾ ਵੀ ਕਾਟਣਾ ਥਾ। ਇਸ ਕਰਕੇ।
ਕੱਦ ਭੱਜ ਗਿਆ ਵਾ।
ਕੰਮ ਵੀ ਫਿਰ ਸਾਰੇ ਜ਼ਰੂਰੀ ਆ ਨਾ,
ਹੂੰ
ਹਾਂਜੀ।
ਤੇ ਵੀਡੀਓ ਵੀ ਜ਼ਰੂਰੀ ਆ।
ਵੀਡੀਓ।
ਚਲੋ ਠੀਕ ਆ ਜੀ, ਫਿਰ ਨਵੀਂ ਵੀਡੀਓ ਬਣਾਵਾਂਗੇ ਤੇ ਉਹਦੀ ਤਿਆਰੀ ਕਰਨ ਦੇ ਸਮੇਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦੀ
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਤਿਆਰੀ ਹੋਣ ਡਈ ਆ ਉਹਦੀ।
ਤੇ ਬਾਕੀ ਚਲੋ ਇਹ ਵੀ ਜੇ ਕਿਸੇ ਭੈਣ ਭਰਾ ਦੇ ਮਨ ਦੇ ਵਿੱਚ ਕੋਈ ਆਈਡੀਆ ਹੋਵੇ ਵੀਡੀਓ ਬਾਰੇ ਤੇ ਸਾਨੂੰ ਦੱਸ ਵੀ ਸਕਦੇ ਆ ਕਮੈਂਟ ਕਰਕੇ, ਤੇ ਅਸੀਂ ਉਹ ਵੀ ਬਣਾ ਸਕਦੇ ਆ, ਹਨਾ ਜੀ?
ਤੇ ਸਾਨੂੰ ਕਮੈਂਟਾਂ 'ਚ ਦੱਸਿਓ ਜ਼ਰੂਰ, ਅਸੀਂ ਉਹੀ ਬਣਾ ਲਾਂਗੇ। ਹਾਂਜੀ। ਠੀਕ ਹੈ, ਚਲੋ ਜੀ, ਠੀਕ ਹੈ ਜੀ।
ਠੀਕ ਹੈ ਜੀ ਫਿਰ,
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਚਲੋ ਸਤਿ ਸ਼੍ਰੀ ਅਕਾਲ ਕਰ
ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਕਰਦੇ ਸਤਿ ਸ਼੍ਰੀ ਅਕਾਲ।
ਅਗਮ, ਸਤਿ ਸ਼੍ਰੀ ਅਕਾਲ।
ਕਰੋ।
ਸਤਿ ਸ਼੍ਰੀ ਅਕਾਲ ਕਰਦੇ ਯਾਰ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਚਲੋ ਜੀ।